ਨਾਮ ਜਪਣ ਵਾਲੇ ਦੇ ਨਾਲ ਬਹੁਤ ਕੌਤਕ ਹੁੰਦੇ ਆ, ਪਰ ਮਾਲਕ ਵੱਲੋਂ ਹੀ ਉਸ ਗੱਲ ਦਾ, ਉਸ ਅਨੁਭਵ ਦਾ ਪਰਦਾ ਰੱਖ ਦਿੱਤਾ ਜਾਂਦਾ। ਨਾਮ ਅਭਿਆਸੀ ਦੇ ਨਾਲ ਹੋਇਆ ਇੱਕ ਅਦਭੁਤ ਚਮਤਕਾਰ। ਜੋਤ ਦੇ ਵਿੱਚ ਦਿਖਾਈ ਦਿੱਤਾ ਕਮਲ ਦਾ ਫੁੱਲ। ਹਾਂਜੀ, ਜਗਦੀ ਜੋਤ ਦੇ ਵਿੱਚ ਇੱਕ ਬਹੁਤ ਸੋਹਣਾ ਕਮਲ ਦਾ ਫੁੱਲ ਦਿਖਾਈ ਦਿੱਤਾ। ਨਾਮ ਅਭਿਆਸੀ ਦਾ ਦੱਸਣਾ ਆ ਕਿ ਇਹ ਚਮਤਕਾਰ ਉਹਨਾਂ ਦੇ ਨਾਲ ਦੋ ਹਜ਼ਾਰ ਵੀਹ ਦੇ ਵਿੱਚ ਹੋਇਆ, ਜਦੋਂ ਕਰੋਨਾ ਵਾਇਰਸ ਆਇਆ ਸੀ। ਤੇ ਉਹਨਾਂ ਦਾ ਦੱਸਣਾ ਆ ਕਿ ਉਸ ਸਮੇਂ ਜਾਂ ਉਸ ਤੋਂ ਪਹਿਲਾਂ ਵੀ ਮਾਲਕ ਦੀ ਇਹਨਾਂ ਦੇ ਉੱਤੇ ਬੜੀ ਕਿਰਪਾ ਸੀ। ਇਹਨਾਂ ਨੂੰ ਮਾਲਕ ਦੇ ਸਿਮਰਨ ਤੋਂ ਬੇਅੰਤ ਖੁਸ਼ੀਆਂ ਤੇ ਆਨੰਦ ਮਿਲਿਆ। ਇਹ ਅਭਿਆਸੀ ਸਵੇਰੇ ਦਸ ਵਜੇ ਦੇ ਕਰੀਬ ਸਿਮਰਨ ਕਰਨ ਬੈਠੇ, ਜਦੋਂ ਸਿਮਰਨ ਦੀ ਸੇਵਾ ਕਰਦੇ ਸੀ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਅਰਦਾਸ ਬੇਨਤੀ ਕੀਤੀ ਤਾਂ ਇਹਨਾਂ ਨੂੰ ਹੁਕਮ ਹੋਇਆ ਕਿ ਤੁਸੀਂ ਦੇਸੀ ਘਿਓ ਦੀ ਇੱਕ ਜੋਤ ਲਗਾਇਆ ਕਰੋ। ਇਹਨਾਂ ਦੇ ਘਰ ਦੇ ਵਿੱਚ ਜੋਤ ਜਗਦੀ ਸੀ, ਜਿੱਥੇ ਇਹ ਬੈਠ ਕੇ ਆਪਣਾ ਪਾਠ ਤੇ ਸਿਮਰਨ ਕਰਦੇ ਸੀ। ਜਦੋਂ ਇਹ ਸਿਮਰਨ ਕਰਨ ਬੈਠੇ ਤਾਂ ਉਸ ਤੋਂ ਬਾਅਦ ਜਦੋਂ ਉੱਠੇ ਅਰਦਾਸ ਕਰਨ ਵਾਸਤੇ ਤਾਂ ਇਹਨਾਂ ਨੇ ਵੇਖਿਆ ਕਿ ਜੋਤ ਦੇ ਵਿੱਚ, ਜਗਦੀ ਜੋਤ ਦੇ ਵਿੱਚ ਇੱਕ ਕਮਲ ਦਾ ਸੋਹਣਾ ਫੁੱਲ ਬਣਿਆ ਹੈ, ਬਹੁਤ ਸੋਹਣਾ ਫੁੱਲ ਬਣਿਆ ਹੈ। ਕਹਿੰਦੇ ਉਹਦੀਆਂ ਪੰਖੜੀਆਂ ਇੰਨੀਆਂ ਕਲੀਅਰ ਦਿਖਾਈ ਦਿੰਦੀਆਂ ਸੀ, ਜਦ ਕਿ ਉਹ ਇੱਕ ਜੋਤ ਦੇ ਵਿੱਚ ਸੀ, ਇੱਕ ਅੱਗ ਦੇ ਵਿੱਚ ਸੀ ਉਹ ਫੁੱਲ। ਹੁਣ ਇੱਕ ਵੇਖਣ ਵਾਲੀ ਗੱਲ ਹੈ ਸੰਗਤ ਜੀ ਕਿ ਆਪਾਂ ਅੱਗ ਦੇ ਮੂਹਰੇ ਇੱਕ ਫੁੱਲ ਨੂੰ ਰੱਖ ਦਈਏ ਤਾਂ ਉਹ ਸੜ ਜਾਵੇਗਾ। ਜਦੋਂ ਇਹਨਾਂ ਨੇ ਵੇਖਿਆ ਕਿ ਜੋਤ ਦੇ ਵਿੱਚ ਫੁੱਲ ਹੈ ਤਾਂ ਇਹਨਾਂ ਨੂੰ ਆਪਣੀ ਅੱਖਾਂ ਤੇ ਯਕੀਨ ਨਹੀਂ ਆਇਆ। ਇਹਨਾਂ ਨੂੰ ਲੱਗਾ ਕਿ ਸ਼ਾਇਦ ਮੈਨੂੰ ਕੋਈ ਭੁਲੇਖਾ ਪੈ ਰਿਹਾ, ਕੋਈ ਵਹਿਮ ਪੈ ਰਿਹਾ ਮੈਨੂੰ, ਸ਼ਾਇਦ ਮੇਰੇ ਦੇਖਣ ਦੇ ਵਿੱਚ ਇੰਜ ਮੈਨੂੰ ਲੱਗਦਾ ਹੈ ਕਿ ਵਿੱਚ ਕੋਈ ਫੁੱਲ ਆ। ਇਹਨਾਂ ਨੇ ਆਪਣੇ ਘਰਦਿਆਂ ਨੂੰ ਬੁਲਾਇਆ। ਘਰਦਿਆਂ ਤੋਂ ਜਦੋਂ ਇਹਨਾਂ ਨੇ ਪੁੱਛਿਆ ਕਿ ਕੀ ਤੁਹਾਨੂੰ ਇਸ ਜੋਤ ਦੇ ਵਿੱਚ ਕੋਈ ਫੁੱਲ ਦਿਖਾਈ ਦਿੰਦਾ, ਤਾਂ ਮਨ ਨੂੰ ਹੈਰਾਨ ਕਰਦੀ ਗੱਲ ਹੈ ਕਿ ਘਰਦੇ ਵੀ ਕਹਿੰਦੇ ਕਿ ਸਾਨੂੰ ਦਿਖਾਈ ਦਿੰਦਾ ਹੈ, ਜੋਤ ਦੇ ਵਿੱਚ ਫੁੱਲ ਦਿਖਾਈ ਦਿੰਦਾ ਹੈ। ਇਹਨਾਂ ਨੇ ਮਾਲਕ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਜੇ ਤੁਹਾਡਾ ਹੁਕਮ ਹੋਵੇ ਤਾਂ ਕੀ ਅਸੀਂ ਫੋਟੋ ਲੈ ਲਈਏ ਜਾਂ ਕੋਈ ਵੀਡੀਓ ਬਣਾ ਸਕਦੇ ਹਾਂ? ਤਾਂ ਇਹਨਾਂ ਨੇ ਉਸ ਸਮੇਂ ਫੋਟੋ ਤੇ ਵੀਡੀਓ ਵੀ ਬਣਾਈਆਂ। ਇਹਨਾਂ ਦਾ ਦੱਸਣਾ ਆ ਕਿ ਉਹ ਜੋਤ ਕਾਫੀ ਸਮਾਂ ਜਗਦੀ ਰਹੀ ਤੇ ਵਿੱਚ ਫੁੱਲ ਵੀ ਉਸੇ ਤਰ੍ਹਾਂ ਹੀ ਰਿਹਾ। ਉਸ ਤੋਂ ਬਾਅਦ ਇਹਨਾਂ ਦੇ ਮਨ ਦੇ ਵਿੱਚ ਖਿਆਲ ਆਇਆ ਕਿ ਮਹਾਰਾਜ ਨੇ ਕੌਤਕ ਤਾਂ ਬਹੁਤ ਹੈਰਾਨ ਕਰਨ ਵਾਲਾ ਦਿਖਾ ਦਿੱਤਾ, ਕਿਉਂਕਿ ਮਾਲਕ ਨੇ ਜਦੋਂ ਕੋਈ ਚੀਜ਼ ਦਿਖਾਉਣੀ ਹੈ ਉਹਦਾ ਕੋਈ ਨਾ ਕੋਈ ਅਰਥ ਨਿਕਲਣਾ ਹੈ, ਬਿਨਾਂ ਅਰਥ ਤੋਂ ਕੋਈ ਵੀ ਚੀਜ਼ ਪ੍ਰਗਟ ਨਹੀਂ ਹੋ ਸਕਦੀ।
ਇਹਨਾਂ ਨੇ ਮਾਲਕ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਤੁਸੀਂ ਫੁੱਲ ਦਿਖਾਇਆ ਹੈ ਜੋਤ ਦੇ ਵਿੱਚ, ਜੋ ਅਸੀਂ ਜੋਤ ਲਗਾਉਂਦੇ ਹਾਂ ਉਹਦੇ ਵਿੱਚ ਤੁਸੀਂ ਸਾਨੂੰ ਫੁੱਲ ਦਿਖਾਇਆ ਹੈ ਤੇ ਫੁੱਲ ਬਹੁਤ ਸੋਹਣਾ ਹੈ, ਬਹੁਤ ਸੋਹਣਾ ਹੈ, ਦੇਖ ਕੇ ਆਨੰਦ ਆ ਰਿਹਾ ਹੈ, ਪਰ ਇਹ ਕੀ ਹੈ ਸਾਨੂੰ ਸਮਝ ਨਹੀਂ ਆਇਆ ਜੋ ਤੁਸੀਂ ਸਾਨੂੰ ਕੌਤਕ ਵਿਖਾਇਆ ਹੈ। ਇਹਨਾਂ ਨੇ ਅਰਦਾਸ ਕੀਤੀ। ਅੱਗੋਂ ਹੁਕਮ ਹੋਇਆ ਕਿ ਜਿਵੇਂ ਇਹ ਫੁੱਲ ਅੱਗ ਦੇ ਵਿੱਚ ਸੁਰੱਖਿਅਤ ਹੈ, ਸੰਸਾਰ ਦੇ ਵਿੱਚ ਵੀ ਤੁਸੀਂ ਮੇਰੇ ਵਾਸਤੇ ਇੱਕ ਫੁੱਲ ਹੋ। ਤੇ ਸੰਸਾਰ ਦੇ ਵਿੱਚ ਕਹਿੰਦੇ ਅੱਗ ਫੈਲ ਚੁੱਕੀ ਆ, ਕਾਲ ਨੇ ਜੋ ਵਿਚਾਰ ਪੈਦਾ ਕੀਤੇ ਨੇ ਇਹ ਇੱਕ ਅੱਗ ਦੇ ਬਰਾਬਰ ਹੈ। ਕਹਿੰਦੇ ਸੰਸਾਰ ਦੇ ਵਿੱਚ ਵੀ ਅੱਗ ਫੈਲ ਚੁੱਕੀ ਆ ਤੇ ਤੁਸੀਂ ਮੇਰੇ ਲਈ ਫੁੱਲ ਹੋ। ਜੇ ਤੁਸੀਂ ਮੇਰੇ ਨਾਲ ਜੁੜੇ ਰਹੋਗੇ ਤਾਂ ਤੁਸੀਂ ਵੀ ਇਸ ਫੁੱਲ ਦੀ ਤਰ੍ਹਾਂ ਅੱਗ ਦੇ ਵਿੱਚ ਰਹਿ ਕੇ ਸੁਰੱਖਿਅਤ ਰਹੋਗੇ। ਤਾਂ ਕਰਕੇ ਕਹਿੰਦੇ ਤੁਸੀਂ ਮੇਰੇ ਨਾਲ ਜੁੜੇ ਰਹੋ, ਜੇ ਕੋਈ ਜੁੜੇਗਾ ਉਹ ਸੁਰੱਖਿਅਤ ਰਹੇਗਾ। ਕਹਿੰਦੇ ਜਿੱਦਾਂ ਇਸ ਅਗਨੀ ਦੇ ਵਿੱਚ ਮੈਂ ਫੁੱਲ ਨੂੰ ਸੁਰੱਖਿਅਤ ਰੱਖਿਆ, ਮੈਂ ਤੁਹਾਨੂੰ ਵੀ ਸੁਰੱਖਿਅਤ ਰੱਖਾਂਗਾ। ਨਾਮੀ ਨੇ ਦੱਸਿਆ ਕਿ ਕਹਿੰਦੇ ਇਹ ਇਹਦੇ ਵਿੱਚੋਂ ਸਿੱਟਾ ਨਿਕਲਦਾ ਹੈ, ਇਹ ਸੰਦੇਸ਼ ਨਿਕਲਦਾ ਹੈ। ਕਹਿੰਦੇ ਦੋ ਹਜ਼ਾਰ ਵੀਹ ਤੋਂ ਬਾਅਦ ਉਹਨਾਂ ਨੇ ਜੋਤ ਦੇ ਵਿੱਚ ਹਜ਼ਾਰਾਂ ਹੀ ਫੁੱਲ ਬਣਦੇ ਵੇਖੇ ਨੇ। ਮਤਲਬ ਇਹ ਐਕਸਪੀਰੀਅੰਸ ਉਹਨਾਂ ਦੇ ਨਾਲ ਅੱਗੇ ਦੇ ਅੱਗੇ ਹੁੰਦੇ ਰਹੇ। ਦੇਖੋ ਵਾਹਿਗੁਰੂ ਜੀ, ਆਪਾਂ ਇਹ ਨਹੀਂ ਕਹਿ ਸਕਦੇ ਕਿ ਕੀ ਇਹ ਜੋ ਉਹਨਾਂ ਨੂੰ ਅਨੁਭਵ ਹੋਇਆ ਕਿ ਇਹ ਸੱਚ ਸੀ ਜਾਂ ਝੂਠ ਸੀ, ਪਰ ਦੇਖੋ ਨਾਮ ਅਭਿਆਸੀ ਦੇ ਨਾਲ ਕੀ ਕੀ ਅਨੁਭਵ ਹੋ ਸਕਦੇ ਨੇ ਆਪਾਂ ਸੋਚ ਨਹੀਂ ਸਕਦੇ, ਆਪਣੀ ਸੋਚ ਤੋਂ ਪਰੇ ਹੈ। ਜਦੋਂ ਆਪਾਂ ਨਾਮ ਅਭਿਆਸੀਆਂ ਦੇ ਕੋਲੋਂ ਸੁਣਦੇ ਹਾਂ ਤਾਂ ਹੈਰਾਨ ਹੋ ਜਾਂਦੇ ਹਾਂ ਕਿ ਕੀ ਇਦਾਂ ਵੀ ਹੋ ਸਕਦੀ ਹੈ। ਜਦੋਂ ਆਪਾਂ ਗੁਰਮੁਖਾਂ ਦੇ ਕੋਲ ਬੈਠਦੇ ਹਾਂ ਤਾਂ ਉਹ ਅੰਦਰਲੀਆਂ ਬਾਤਾਂ ਦੱਸਦੇ ਆ ਤੇ ਆਪਣੇ ਵਰਗੇ ਜੀਵ ਸੁਣ ਸੁਣ ਕੇ ਹੈਰਾਨ ਹੋ ਜਾਂਦੇ, ਵਿਚਾਰੇ ਰੁਕ ਜਾਂਦੇ ਆ ਕਿ ਹੈਂ ਇਦਾਂ ਵੀ ਹੋ ਸਕਦੀ ਆ। ਪਰ ਜੋ ਇਹਦੇ ਵਿੱਚੋਂ ਸੰਦੇਸ਼ ਨਿਕਲਿਆ ਉਹ ਸੌ ਪਰਸੈਂਟ ਸਹੀ ਆ। ਗੁਰਬਾਣੀ ਦੇ ਵਿੱਚ ਵੀ ਮਹਾਰਾਜ ਆਪਾਂ ਨੂੰ ਦੱਸਦੇ ਆ ਕਿ ਮਾਲਕ ਮਾਂ ਦੇ ਗਰਭ ਦੇ ਵਿੱਚ ਕਹਿੰਦੇ ਕਿੰਨੀ ਅਗਨ ਹੁੰਦੀ ਆ, ਉੱਥੇ ਨਾਮ ਦਾ ਸਹਾਰਾ ਦੇ ਕੇ ਬੱਚੇ ਨੂੰ ਸੁਰੱਖਿਅਤ ਰੱਖਦੇ ਆ। ਕਹਿੰਦੇ ਉਹ ਤਾਂ ਮਾਂ ਦੇ ਗਰਭ ਦੇ ਵਿੱਚ ਸੀ, ਹੁਣ ਕਹਿੰਦੇ ਤੁਸੀਂ ਮਾਂ ਦੇ ਗਰਭ ਦੇ ਵਿੱਚੋਂ ਬਾਹਰ ਆਉਣਾ, ਬਾਹਰ ਆ ਕੇ ਵੀ ਜੇ ਤੁਸੀਂ ਉਸ ਨਾਮ ਦੇ ਨਾਲ ਜੁੜ ਜਾਓਗੇ ਤਾਂ ਕਾਲ ਨੇ ਜੋ ਅਗਨ ਪੈਦਾ ਕੀਤੀ ਆ ਉਸ ਦਾ ਸੇਕ ਤੁਹਾਨੂੰ ਨਹੀਂ ਲੱਗੇਗਾ। ਹੁਣ ਆਪਾਂ ਵੇਖਦੇ ਹੀ ਹਾਂ ਕਿ ਸੰਸਾਰ ਦੇ ਵਿੱਚ ਜਿੱਥੇ ਵੀ ਆਪਾਂ ਨੂੰ ਸੱਚੀਆਂ ਰੂਹਾਂ, ਕਮਾਈ ਵਾਲੀਆਂ ਰੂਹਾਂ ਮਿਲਦੀਆਂ ਆ, ਉਹਨਾਂ ਨੂੰ ਸੰਸਾਰ ਦੀ ਕੋਈ ਵੀ ਫਿਕਰ ਨਹੀਂ ਹੁੰਦੀ ਕਿ ਸੰਸਾਰ ਦੇ ਵਿੱਚ ਕੀ ਚੱਲਦਾ ਪਿਆ। ਉਹ ਮਾਲਕ ਦੇ ਰੰਗ ਦੇ ਵਿੱਚ ਰੰਗੇ ਹੁੰਦੇ ਨੇ, ਮਾਲਕ ਦੇ ਭਾਣੇ ਵਿੱਚ ਹੁੰਦੇ ਨੇ। ਜਿਵੇਂ ਮਾਲਕ ਨੇ ਸਹਿਜ ਸੁਭਾਈ ਖੇਡ ਚਲਾਇਆ, ਇਸੇ ਤਰ੍ਹਾਂ ਹੀ ਉਹ ਸੰਤ ਮਹਾਪੁਰਸ਼ ਗੁਰਮੁਖ ਇਸ ਖੇਡ ਨੂੰ ਵੇਖਦੇ ਨੇ।
ਹੁਣ ਕੌਤਕ ਤਾਂ ਬਹੁਤ ਹੁੰਦੇ ਨੇ, ਪਰ ਮਾਲਕ ਵੱਲੋਂ ਘਰ ਦੀ ਗੱਲ ਬਾਹਰ ਦੱਸਣ ਤੋਂ ਮਨਾ ਕੀਤਾ ਜਾਂਦਾ। ਜਿਹੜੇ ਵੀ ਨਾਮ ਅਭਿਆਸੀ ਅੱਗੇ ਜਾਂਦੇ ਆ, ਉਹਨਾਂ ਨੂੰ ਘਰ ਦੀ ਗੱਲ ਦੱਸਣ ਤੋਂ ਬਾਹਰ ਮਨਾ ਕੀਤਾ ਜਾਂਦਾ, ਕਿਉਂਕਿ ਆਪਾਂ ਵੇਖਿਆ ਨਾ ਕਿ ਨਾਮ ਅਭਿਆਸੀਆਂ ਨੂੰ ਆਉਣ ਵਾਲੇ ਸਮੇਂ ਦਾ ਵੀ ਪਤਾ ਲੱਗ ਜਾਂਦਾ, ਕਿਸ ਦੀ ਮੌਤ ਕਿੱਥੇ ਲਿਖੀ ਹੈ ਇਹ ਵੀ ਪਤਾ ਲੱਗ ਜਾਂਦਾ, ਕੱਲ੍ਹ ਨੂੰ ਕਹਿੰਦੇ ਮੀਂਹ ਪੈਣਾ ਕਿ ਨਹੀਂ ਪੈਣਾ ਇਹ ਵੀ ਪਤਾ ਲੱਗ ਜਾਂਦਾ, ਮਤਲਬ ਅਗਲੇ ਦਿਨ ਕੀ ਹੋਣਾ ਆ, ਕਿਸੇ ਆਪਣੇ ਯਾਰ ਮਿੱਤਰ ਦੋਸਤ ਰਿਸ਼ਤੇਦਾਰ ਸੰਬੰਧੀ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਾ ਆ, ਇਹ ਨਾਮ ਅਭਿਆਸੀ ਨੂੰ ਅਨੁਭਵ ਹੋਣੇ ਸ਼ੁਰੂ ਹੋ ਜਾਂਦੇ ਆ। ਇੱਕ ਸਾਨੂੰ ਮੈਸੇਜ ਆਇਆ ਸੀ, ਉਹ ਕਹਿੰਦੇ ਸਾਡੇ ਨਾਲ ਵੀ ਇਦਾਂ ਹੁੰਦੀ ਸੀ ਕਿ ਸਾਡੇ ਮੂਹਰੇ ਜਦੋਂ ਕੋਈ ਜੀਵ ਆ ਕੇ ਬੈਠਦਾ ਸੀ, ਸਾਨੂੰ ਪਤਾ ਲੱਗ ਜਾਂਦਾ ਸੀ ਕਿ ਇਹਨੇ ਹੁਣ ਕੀ ਬੋਲਣਾ। ਇਹ ਚੀਜ਼ਾਂ ਹੈ ਵਾਹਿਗੁਰੂ, ਜੋ ਜੀਵ ਧਿਆਨ ਦੇ ਵਿੱਚ ਵਿਚਰਨਾ ਸ਼ੁਰੂ ਕਰ ਦਿੰਦੇ ਆ, ਉਹਨਾਂ ਦੇ ਨਾਲ ਇਹ ਅਨੁਭਵ ਹੁੰਦੇ ਆ, ਬਹੁਤ ਅਨੁਭਵ ਹੁੰਦੇ ਆ। ਹੁਣ ਜੋ ਇਹਦੇ ਵਿੱਚੋਂ ਸੰਦੇਸ਼ ਨਿਕਲਿਆ ਉਹ ਸੌ ਪਰਸੈਂਟ ਸਹੀ ਆ, ਉਹਦੇ ਉੱਤੇ ਸ਼ੰਕਾ ਕਰਨ ਦੀ ਕੋਈ ਵੀ ਲੋੜ ਨਹੀਂ ਹੈ। ਦੂਸਰੀ ਗੱਲ, ਜਦੋਂ ਆਪਾਂ ਕਿਸੇ ਦਾ ਅਨੁਭਵ ਇੱਥੇ ਸ਼ੇਅਰ ਕਰਦੇ ਆ, ਆਪਾਂ ਉਸ ਜੀਵ ਦਾ ਨਾਮ ਨਹੀਂ ਲੈਂਦੇ, ਉਸ ਜੀਵ ਦੀ ਫੋਟੋ ਬਹੁਤ ਘੱਟ ਪਾਉਂਦੇ ਆ, ਉਸ ਜੀਵ ਦੇ ਬਾਰੇ ਆਪਾਂ ਪਰਦਾ ਹੀ ਰੱਖਦੇ ਆ। ਕਿਉਂ? ਕਿਉਂਕਿ ਸੰਗਤ ਜੀ ਤੁਹਾਨੂੰ ਪਤਾ ਹੈ ਕਿ ਆਪਣਾ waheguru simran ਚੈਨਲ ਜਿੱਥੇ ਤਕਰੀਬਨ ਅਠਵੰਜਾ ਉਨਾਹਠ ਹਜ਼ਾਰ ਸੰਗਤਾਂ ਜੁੜੀਆਂ ਸੀ, ਉਹ ਇਸੇ ਹੀ ਚੱਕਰ ਕਰਕੇ ਡਿਲੀਟ ਹੋ ਗਿਆ। ਤਾਂ ਅੱਜ ਕੱਲ੍ਹ ਕੀ ਹੁੰਦਾ ਕਿ ਜਦੋਂ ਆਪਾਂ ਕਿਸੇ ਦੀ ਕੋਈ ਫੋਟੋ ਯੂਜ਼ ਕਰਦੇ ਆ, YouTube ਦਾ ਜ਼ਮਾਨਾ ਆ, ਹਰ ਕੋਈ ਜੀਵ YouTube ਆਪਣਾ ਚਲਾਉਂਦਾ ਤੇ ਉਹ ਚਾਹੁੰਦਾ ਆ ਕਿ ਜਿਹੜੀ ਚੀਜ਼ ਮੈਂ ਪਾਉਂਦਾ ਆ ਉਹ ਸਿਰਫ ਮੇਰੇ ਤੱਕ ਸੀਮਤ ਰਵੇ, ਕੋਈ ਹੋਰ ਇਹਦਾ ਇਸਤੇਮਾਲ ਨਾ ਕਰੇ। ਤੇ ਜਦੋਂ ਕੋਈ ਇਸਤੇਮਾਲ ਕਰਦਾ ਤਾਂ ਇੱਕ ਰਾਈਟ ਹੁੰਦਾ ਆਪਣੇ ਕੋਲ, ਆਪਾਂ ਉਹਨੂੰ ਇੱਕ ਸਟ੍ਰਾਈਕ ਦੇ ਸਕਦੇ ਹਾਂ। ਜਦੋਂ ਤਿੰਨ ਸਟ੍ਰਾਈਕਾਂ ਆ ਗਈਆਂ ਚੈਨਲ ਦੇ ਉੱਤੇ ਤਾਂ ਚੈਨਲ ਉਹ ਕੁਝ ਦਿਨਾਂ ਬਾਅਦ ਬੰਦ ਕਰ ਦਿੰਦੇ। ਤੇ ਆਪਣੇ ਨਾਲ ਵੀ waheguru simran ਚੈਨਲ ਦੇ ਉੱਤੇ ਅਜਿਹਾ ਹੀ ਹੋਇਆ। ਤਾਂ ਕਰਕੇ ਵਾਹਿਗੁਰੂ ਆਪਾਂ ਕਿਸੇ ਵੀ ਨਾਮ ਅਭਿਆਸੀ ਦਾ ਇੱਥੇ ਨਾਮ ਨਹੀਂ ਲਈਦਾ ਕਿ ਕੱਲ੍ਹ ਨੂੰ ਕੋਈ ਇਤਰਾਜ਼ ਕਰੇਗਾ। ਜਿੰਨੀ ਵਿਚਾਰ ਆਪਾਂ ਕਰੀਦੀ ਆ ਉਹ ਅਗਲੇ ਦਾ ਐਕਸਪੀਰੀਅੰਸ ਹੁੰਦਾ ਆ, ਕਿਉਂਕਿ ਅਗਲੇ ਨੇ ਆਪ ਬੋਲ ਕੇ ਦੱਸਿਆ ਹੁੰਦਾ ਤਾਂ ਉਹ ਦੱਸਣ ਦੇ ਗਾਹਾਂ ਦੱਸਣ ਦੇ ਵਿੱਚ ਕੋਈ ਇਤਰਾਜ਼ ਵਾਲੀ ਗੱਲ ਨਹੀਂ ਹੈ। ਅਸੀਂ ਜਦੋਂ ਵੀਰ ਦਾ ਅਨੁਭਵ ਸੁਣਿਆ, ਸਾਨੂੰ ਸੁਣ ਕੇ ਬਹੁਤ ਆਨੰਦ ਮਿਲਿਆ ਕਿ ਬਹੁਤ ਹੀ ਸੋਹਣੀ ਚੀਜ਼ ਆ, ਇੱਕ ਬਹੁਤ ਵਧੀਆ ਮੈਸੇਜ ਆਉਂਦਾ ਆ। ਸੰਗਤ ਜੀ ਤੁਹਾਨੂੰ ਅੱਜ ਦੀ ਵਿਚਾਰ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।